ਐਮਰਜੈਂਸੀ ਦੀ ਲੜਾਈ ਵਿੱਚ ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ, ਤਕਰੀਬਨ ਦੇਸ਼ ਵਿੱਚ 80,000 ਲੋਕਾਂ ਨੇ ਗ੍ਰਿਫਤਾਰੀਆਂ ਦਿੱਤੀਆਂ। ਮੈਂ ਮਾਣ ਨਾਲ ਕਹਿੰਦਾ, 60,000 ਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੀ। ਦੇਖੋ ਕਿੱਡੀ ਵੱਡੇ ਪੱਧਰ ਤੇ ਆਪਣੇ ਬੰਦੇ ਨੂੰ। ਬਿਜਲੀ ਮੁਫਤ ਕਰਨ ਵਾਲਾ ਵੀ ਅਕਾਲੀ ਦਲ, ਆਟਾ ਦਾਲ ਦੇਣ ਵਾਲਾ ਵੀ ਅਕਾਲੀ ਦਲ, ਸ਼ਗਨ ਸਕੀਮ ਲਿਆਉਣ ਵਾਲਾ ਵੀ ਅਕਾਲੀ ਦਲ, ਬਜ਼ੁਰਗਾਂ ਨੂੰ ਪੈਨਸ਼ਨ ਦੇਣ ਵਾਲਾ ਵੀ ਅਕਾਲੀ ਦਲ, ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਅਕਾਲੀ ਦਲ, ਮੈਡੀਕਲ ਬੀਮਾ ਕਰਾਉਣ ਵਾਲਾ ਅਕਾਲੀ ਦਲ। shiromaniakalidal ਕੋਈ ਮਾਮੂਲੀ ਪਾਰਟੀ ਨਹੀਂ ਹੈ, ਆ ਸੂਰਮਿਆਂ ਦੀ ਪਾਰਟੀ ਹੈ। ਦੇਸ਼ ਦੀ ਆਜ਼ਾਦੀ ਤੋਂ ਪਹਿਲੇ ਵੀ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਤੁਹਾਡੀਆਂ ਸੀ। ਆਜ਼ਾਦੀ ਦੇ ਬਾਅਦ ਵੀ ਜੇ ਕਿਸਾਨ ਵਾਸਤੇ ਲੜਾਈ ਲੜੀ, ਗਰੀਬ ਵਾਸਤੇ ਲੜਾਈ ਲੜੀ, ਕੌਮ ਵਾਸਤੇ ਲੜਾਈ ਲੜੀ, ਬੇਇਨਸਾਫੀ ਦੇ ਖਿਲਾਫ ਲੜੀ, ਦੇਸ਼ ਵਿੱਚ ਕੱਲੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਸੀ। ਐਮਰਜੈਂਸੀ ਦੀ ਲੜਾਈ ਵਿੱਚ ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ, ਤਕਰੀਬਨ ਦੇਸ਼ ਵਿੱਚ 80,000 ਲੋਕਾਂ ਨੇ ਗ੍ਰਿਫਤਾਰੀਆਂ ਦਿੱਤੀਆਂ। ਮੈਂ ਮਾਣ ਨਾਲ ਕਹਿੰਦਾ, 60,000 ਕੱਲੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸੀ। ਦੇਖੋ ਕਿੱਡੀ ਵੱਡੇ ਪੱਧਰ ਤੇ ਆਪਣੇ ਬੰਦੇ ਨੂੰ। ਕੱਲੀ ਆਹ ਪਾਰਟੀ ਹੈ ਦੁਨੀਆ 'ਚ ਦੇਖ ਲਓ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਜਿਹੜੇ ਬਹਾਦਰ ਸੂਰਮੇ ਆ, ਵਰਕਰ ਹੈ, ਲੀਡਰ ਹੈ, ਆਪਣੀ ਸ਼ਹਾਦਤਾਂ ਦੇਣ ਤੋਂ ਵੀ ਨਹੀਂ ਡਰਦੇ ਆਪਣੀ ਕੌਮ ਖਾਤਰ, ਆਪਣੇ ਪੰਜਾਬ ਖਾਤਰ। ਆਹੀ ਕਾਰਨ ਹੈ, ਆਹੀ ਕਾਰਨ ਹੈ ਕਿ ਅੱਜ ਪੰਜਾਬ ਵਿੱਚ ਜੋ ਕੁਝ ਤੁਸੀਂ ਦੇਖ ਰਹੇ ਹੋ, ਜੋ ਕੁਝ ਤੁਸੀਂ ਪ੍ਰਾਪਤ ਕਰ ਰਹੇ ਹੋ, ਉਹ ਦੇਣ ਵਾਲਾ ਇੱਕੋ ਇੱਕ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ। ਖਾਲਸਾ ਜੀ, ਤੁਸੀਂ ਆ ਦਾਣਾ ਮੰਡੀ 'ਚ ਬੈਠੇ ਹੋ, ਬਣਾਉਣ ਵਾਲਾ ਅਕਾਲੀ ਦਲ ਹੈ। ਤੁਸੀਂ ਜਿਹੜੇ ਲਿੰਕ ਰੋਡਾਂ ਤੋਂ ਆਏ ਆ, ਪੰਜਾਬ 'ਚ 80% ਲਿੰਕ ਰੋਡਾਂ ਅਕਾਲੀ ਦਲ ਨੇ ਬਣਾਈਆਂ। ਦੂਜੀ ਗੱਲ, ਤੁਹਾਡੇ ਟਿਊਬਵੈਲ ਕਨੈਕਸ਼ਨ ਜਿਹੜੇ ਅੱਜ ਤੁਸੀਂ ਬੰਬੀਆਂ ਨੂੰ ਖੁੱਲਾ ਪਾਣੀ ਵਰਤਦੇ ਹੋ, ਜਿਹਦੇ ਕਰਕੇ ਅੱਜ ਝੋਨੇ ਤੇ ਨਰਮੇ ਤੇ ਆਪਣਾ ਕਣਕ ਹੁੰਦੀ ਹੈ, ਉਹ ਬੰਬੀਆਂ ਤੁਸੀਂ ਚੈੱਕ ਕਰੋ ਆਪਣੇ ਬਜ਼ੁਰਗਾਂ ਤੋਂ, ਕਿਹੜੀ ਸਰਕਾਰ ਸਾਨੂੰ ਕਨੈਕਸ਼ਨ ਮਿਲੇ? ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ। ਤੁਸੀਂ ਜਾਣਦੇ ਹੋ ਟੋਟਲ ਪੰਜਾਬ ਵਿੱਚ 15 ਲੱਖ ਟਿਊਬਵੈਲ ਕਨੈਕਸ਼ਨ ਹੈ, 13.5 ਲੱਖ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ ਆ, 13.5 ਲੱਖ।
ਬਿਜਲੀ ਮੁਫਤ ਕਰਨ ਵਾਲਾ ਵੀ ਅਕਾਲੀ ਦਲ, ਆਟਾ ਦਾਲ ਦੇਣ ਵਾਲਾ ਵੀ ਅਕਾਲੀ ਦਲ, ਸ਼ਗਨ ਸਕੀਮ ਲਿਆਉਣ ਵਾਲਾ ਵੀ ਅਕਾਲੀ ਦਲ, ਬਜ਼ੁਰਗਾਂ ਨੂੰ ਪੈਨਸ਼ਨ ਦੇਣ ਵਾਲਾ ਵੀ ਅਕਾਲੀ ਦਲ, ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਅਕਾਲੀ ਦਲ, ਮੈਡੀਕਲ ਬੀਮਾ ਕਰਾਉਣ ਵਾਲਾ ਅਕਾਲੀ ਦਲ। ਆ ਜਿਹੜੀ ਐਮਐਸਪੀ ਹੈ, ਪਹਿਲੇ ਐਮਐਸਪੀ ਨਹੀਂ ਹੁੰਦੀ ਸੀ ਆਪਣੀ ਫਸਲਾਂ ਤੇ, ਆ ਤਾਂ ਅਕਾਲੀ ਦਲ ਨੇ ਸੰਘਰਸ਼ ਕਰਕੇ ਐਮਐਸਪੀ ਦਵਾਈ। ਪਰ ਦੁੱਖ ਲੱਗਦਾ ਹੈ, ਦੁੱਖ ਲੱਗਦਾ ਹੈ ਜਦੋਂ ਆਪਾਂ ਛੋਟੀ ਛੋਟੀ ਗੱਲਾਂ ਚ ਆ ਕੇ ਝੂਠ ਨੂੰ ਦੇਖ ਕੇ ਆਪਾਂ ਆਪਣੀ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ। ਇਹਦੇ ਪਿੱਛੇ ਇੱਕ ਵੱਡੀ ਸਾਜ਼ਿਸ਼ ਸੀ। ਇਹ ਸਾਜ਼ਿਸ਼ ਦਿੱਲੀ ਵਾਲੇ ਪਾਰਟੀਆਂ ਨੇ ਕੀਤੀ। ਹੁਣ ਸਾਰੀਆਂ ਚੀਜ਼ਾਂ ਸਾਹਮਣੇ ਆ ਗਈਆਂ। ਤੁਸੀਂ ਦੇਖ ਲਓ, 10 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਸੀ, ਬੜੇ ਵੱਡੇ ਪੱਧਰ ਤੇ ਤਰੱਕੀ ਹੋ ਰਹੀ ਸੀ, ਸੜਕਾਂ ਬਣੀ ਜਾਂਦੀਆਂ ਸੀ, ਥਰਮਲ ਪਲਾਂਟ ਬਣੀ ਜਾਂਦੇ ਸੀ, ਤੁਹਾਡੇ ਪਿੰਡਾਂ 'ਚ ਡਿਵੈਲਪਮੈਂਟ ਸੀ। ਤਰਨ ਤਾਰਨ ਸ਼ਹਿਰ ਵਿੱਚ ਜੋ ਕੁਝ ਵੀ ਬਣਿਆ, ਮੈਨੂੰ ਯਾਦ ਹੈ ਮੈਂ ਆਪ ਆਇਆ ਸੀ ਇੱਥੇ ਤੇ 150 ਕਰੋੜ ਰੁਪਏ ਦੇ ਕੇ ਗਿਆ ਸੀ ਸ਼ਹਿਰ ਵਾਸਤੇ, ਤੇ ਅੱਜ ਸ਼ਹਿਰ ਦੀਆਂ ਸੜਕਾਂ ਦੇਖੋ ਤੇ ਸਾਰਾ ਡਿਵੈਲਪਮੈਂਟ ਦੇਖੋ, ਅਕਾਲੀ ਦਲ ਨੇ ਕੀਤਾ। ਮੈਨੂੰ ਯਾਦ ਹੈ ਮੇਰੇ ਕੋਲੇ ਮਹਿਕਮਾ ਸੀ ਬਿਜਲੀ ਦਾ, 1.5 ਲੱਖ ਟਿਊਬਵੈੱਲ ਕਨੈਕਸ਼ਨ ਮੈਂ ਆਪ ਆਪਣੇ ਹੱਥੋਂ ਵੰਡਿਆ। 2.5 ਲੱਖ ਮੁੰਡਿਆਂ ਨੂੰ ਸਰਕਾਰੀ ਨੌਕਰੀ ਦੇਣ ਵਾਲਾ ਅਕਾਲੀ ਦਲ ਸੀ 10 ਸਾਲਾਂ ਦੇ ਅੰਦਰ। ਆ ਜਿਹੜੇ ਪੁਲਿਸ ਮੁਲਾਜ਼ਮ ਬੈਠੇ ਆ, ਤੁਸੀਂ ਚੈੱਕ ਕਰ ਲਓ, 60% ਪੁਲਿਸ ਮੁਲਾਜ਼ਮ ਜਿਹੜੇ ਭਰਤੀ ਹੈ shiromaniakalidal ਦੀ ਸਰਕਾਰ ਨੇ ਕੀਤਾ।